ਚੋਅ ਦਿਨ ਦਹਾੜੇ ਕ੍ਰਿਸ਼ਨਾ ਮੰਦਰ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਤਮ ਦਿੱਤਾ ਗਿਆ ਜੁਥੇ ਕਿ 19 ਲੱਖ ਰੁਪਏ ਦੇ ਕਰੀਬ ਜੜੀ ਨਗਦੀ ਹੈ ਚੋਰੀ ਕਰ ਲਈ ਗਈ ਹੈ ਦੱਸ ਲੇ ਕਿ ਜਦ ਕੀ ਜਾਂਦੇ ਜਾਂਦੇ ਮੰਦਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਾ ਡੀਵੀਆਰ ਵੀ ਉਹ ਲਾ ਚੋਰ ਜੜੇ ਨੇ ਨਾਲ ਲੈ ਕੇ ਗਏ ਮੋਹਲਾ ਨਿਵਾਸੀ ਨੇ ਨਜ਼ਦੀਕੀ ਸੀਸੀਟੀਵੀ ਦੇ ਵਿੱਚ ਦਿਖੇ ਇੱਕ ਨੌਜਵਾਨ ਤੇ ਸ਼ੱਕ ਜਤਾਇਆ ਹੈ ਕ੍ਰਿਸ਼ਨਾ ਮੰਦਰ ਦੇ ਪੁਜਾਰੀ ਸੇਵਾਦਾਰ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਜੜਾ ਹੈ ਦੱਸਿਆ ਗਿਆ ਹੈ ਕਿ ਮੰਦਰ ਦੇ ਪੁਜਾਰੀ ਗੁਰਦਾਸਪੁਰ ਰਾਏ ਤੇ ਹੋਏ ਸਨ ਉਹਨਾਂ ਦੇ ਮਗਰੋਂ ਚੋਰ ਆਏ ਜਿਨ੍ਹਾਂ ਨੇ ਇਸ ਚੋਰੀ ਦੀ ਵਾਰਤਾਤ ਨੂੰ ਅੰਜਾਮ ਦਿੱਤਾ ਹੈ ਉਹਨਾਂ ਦੱਸਿਆ ਹੈ ਕਿ ਚੋਰਾਂ ਨੇ ਪਹਿਲਾ ਮੇਨ ਗੇਟ ਦਾ ਜ਼ਿੰਦਰਾ ਤੋੜਿਆ ਅਦਰ ਤੀਜੋਰੀ ਦੇ ਵਿੱਚ ਤਕਰੀਬਨ 19 ਲੱਖ ਰੁਪਏ ਰੱਖੇ ਹੋਏ ਸਨ ਜੋ ਕਿ जाते जाते दीवियार नाल लेके गए मेरा नाम महंत राम शरण है मैं कृष्णा मंदिर का नेतृत्व करता हूँ और यहाँ पर मैं महंत हूँ सारी देखभाल मेरे अंदर में रहती आज मैं ठीक बारह बजे गुरदासपुर भंडारा था सती माता मंदिर में तो वहाँ पर भोजन करने के लिए गया था मेरे चेला भी मेरे साथ गया था मैं सारे कमरे को लॉक करके बाद तीन लॉक लगा के गया था पीछे से पता नहीं कोई अज्ञात आए उन्होंने मेरे सारे लॉक मेरे प्लॉट के पैसे रखे थे जो मैंने प्लॉट भेजा था साढ़े पंद्रह लाख वो थे और मेरे महाराज जी की बरसी आ रही थी जन्माष्टमी उनके लिए मैंने दो तीन लाख रुपए निकाल के रखे थे बैंक से वो सारे पैसे वो ले गया सारा करीब उन्नीस लाख के लगभग है उन्नीस लाख प्लस है मैं ठीक बारह बजे गया था यहाँ ढाई बजे आया देखा कि मेरे पहले मैंने देखा सटर का ताला टूटा है फिर मैं अंदर बड़ा जैसे तो मैंने देखा कमरे का, का भी ताला टूटा है फिर अंदर जैसे गया तो लॉकर भी मेरा टूटा पड़ा है डोर लॉकर में मैंने कहा तो वो सारा सामान वो लेकर सी सी कैमरे लगे हैं पर वो मेरा वो जो था डिबिया वो सब ले गए थोड़ी तो। मैं बस यही सरकार से मांग करता हूँ की ਚੋਰ ਨੂੰ ਪਕੜਾਇਆ ਮੇਰਾ ਕਦ ਤਲਵਾਇਆ ਗਿਆ ਤਾਂ ਕਿ ਮੈਂ ਆਪਣੇ ਦਰਮਸ਼ਤਰੀ ਔਰ ਕੁਮਾਰਾਜੀ ਦੀ ਬਰਤੀ ਟਿਕਟਾਂ ਕਵਿਛੇ ਕਰ ਸਕਾਂ ਮੈਂ ਦਿਖਾਲੀ ਆਤਰ ਰਹਿ ਗਿਆ پولیس ਨੂੰ ਬਤਾਇਆ ਮੈਂ ਮਿੱਟੂ ਮਹਾਜਨ ਧਾਰੀਵਾਲਾ ਨਿਵਾਸੀ ਆ ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ ਚ 20 ਲੱਖ ਰੁਪਏ ਦੀ ਚੋਰੀ ਹੋਈ ਆ ਮੈਂ ਬੜੀ ਮੰਦਪਰੀ ਘਟਨਾ ਹੋਈ ਆ ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵਾਸਤੇ ਲੱਗੇ ਦੇ ਸੀਗੇ ਉਹ ਡੀਵੀਆਰ ਵੀ ਨਾਲ ਲੱਗੇ ਆ ਕਿ ਇਹ ਸਾਡੀ ਮੰਦਿਰ ਜਿ कृष्णा ਮੰਦਿਰ ਦੇ ਬਹੁਤ ਆਸਤਾ ਵਾ ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ ਇਸ ਕਰਕੇ ਅਸੀਂ ਕਹਿੰਦੇ ਆ ਕਿ ਰੋਲਾ ਨਾ ਪਏ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ ਸਾਡੇ ਸੇਵਾਦਾਰਾਂ ਨੂੰ ਪਤਾ ਲੱਗਾ ਕਿ ਬਾਬਾ ਜੀ 12:00 ਵਜੇ ਤੋਂ 11:00 ਸਾਡੀ 11 ਗੁਦਾਸਪੁਰ ਕੇ ਪੰਡਾਰੇ ਤੇ ਗਏ ਦੇ ਸੀਗੇ ਉਹਨਾਂ ਦੇ ਆਉਣ ਤੋਂ ਬਾਅਦ ਪਹਿਲਾ ਪਹਿਲਾ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਇਹਨਾਂ ਤਕੜਾ ਬਿਗਾਤੀ ਮਾਰੀ ਆ ਮੇਰੀ ਪੁਲਿਸ ਪ੍ਰਸ਼ਾਸਨ ਕੇ ਐਸਐਚਓ ਸਾਹਿਬ ਡੀਪੀ ਸਾਹਿਬ ਆਪਣੇ ਐਸਐਸਪੀ ਦਿੱਤੇ ਜੀ ਉਹਨਾਂ ਕੇ ਬੇਨਤੀ ਆ ਇਸ ਚੋਰ ਨੂੰ ਫੜ ਕੇ ਸਲਾਖਾਂ ਦਿੱਤਾ ਜਾਏ ਜੀ ਮੇਰਾ ਨਾਮ ਹੈ ਮੈਂ ਮਹਾਰਿਸ਼ ਕੇ ਸਾਥ ਹੀ ਗਾੜੀ ਚਲਾਤਾ ਹਾਂ ਉਹਨਾਂ ਕੇ ਸਾਥ ਹੀ ਗਿਆ ਥਾ ਔਰ ਹਮ 12:00 ਵਜੇ ਕੇ ਤਕਰੀਬ ਗਏ ਆ 2:30 ਵਜੇ ਵਾਪਸ ਆਏ ਆ ਆਕੇ ਮੈਨੇ ਗਾੜੀ ਲਗਾਈਆ ਤੇ ਮਾਰਾ ਹੀਨੇ ਹਵਾਇਨ ਲਗਾਈ ਕੀ ਰਾਜੂ ਸਾਰੇ ਟੁੱਟਦੇ ਨੇ ਸਾਰੇ ਜਦ ਮੈਨੇ ਦੇਖਾ ਆਕੇ ਤੇ ਵਹੀ ਖਾਲੂਆ ਦਾ ਟਾਰੇ ਸਾਰੇ ਟੁੱਟੇ